ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅ, ਜ- ਜਦੋਂ ਹੀ ਜਲੰਧਰ ਦੇ ਟ੍ਰੈਫਿਕ ਦੇ ਏਡੀਸੀਪੀ ਗੁਰਬਾਜ ਨੇ ਚਾਰਜ ਲਿੱਤਾ, ਉਸ ਤੋਂ ਬਾਅਦ ਜਿਹੜੇ ਆ ਸ਼ਹਿਰਾਂ ਦੇ ਵਿੱਚ ਜਿਹੜੇ ਅ, ਜਾਲੀ ਪੱਤਰਕਾਰਾਂ ਦੇ ਜਿਹੜੇ ਕਾਰਡ ਬਣਾ ਕੇ ਲੋਕੀ ਘੁੰਮਦੇ ਹੋਏ ਨਜ਼ਰ ਆ ਰਹੇ ਆ, ਉਹਨਾਂ ਉੱਤੇ ਜਿਹੜੀ ਹੁਣ ਪੁਲਿਸ ਹੈ ਉਹ ਨਕੇਲ ਕੱਸਣਾ ਜਿਹੜਾ ਸ਼ੁਰੂ ਕਰਤਾ। ਇੱਕ ਜਿਹੜਾ ਯੁਵਕ ਅੱਜ ਫੜਿਆ, ਕੀ ਨਾਮ ਹੈ ਬਾਈ ਤੁਹਾਡਾ?
ਭਾਜੀ, ਇਹ ਪੱਤਰਕਾਰ ਨਹੀਂਗਾ ਇਹ।
ਨਾਮ ਕੀ ਹੈ ਤੁਹਾਡਾ?
ਅਮਨ ਸਿੱਧੂ ਹੈ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਨੂਰਮਹਿਲ ਤੋਂ।
ਤੇ ਨੂਰਮਹਿਲ ਤੋਂ ਭਾਜੀ ਕਿਹੜੀ ਅਖਬਾਰ ਆ ਤੁਹਾਡੀ?
ਭਾਜੀ, ਅਖਬਾਰ ਨਹੀਂ ਆ ਇਹ।
ਕੀ ਹੈ ਤੁਹਾਡਾ?
ਹਾਂਜੀ?
ਕੀ ਹੈ ਫਿਰ ਤੁਹਾਡਾ?
ਭਾਜੀ, ਮੈਂ ਕੈਮਰਾਮੈਨ ਆ, ਮੈਂ ਡਰੋਨ ਆਪਰੇਟ ਕਰਦਾ ਆ। ਇਹ ਭਾਜੀ ਉਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਜਦੋਂ ਕਾਰਡ ਦਾ।
ਕਾਰਡ ਕੀ ਇਹਦੇ ਇਹਦੇ ਤੇ ਕੀ ਲਿਖਿਆ, ਤੁਹਾਡੀ ਡੈਜ਼ਿਗਨੇਸ਼ਨ ਕੀ ਹੈ ਇਹਦੇ ਵਿੱਚ?
ਭਾਜੀ, ਇਹ ਐਨਕੇ ਟੀਵੀ ਦਾ ਹੀ ਆ।
ਤੁਹਾਨੂੰ ਦੱਸ ਦਈਏ ਕਿ ਪਹਿਲੀ ਗੱਲ ਤੇ ਇਹ ਕਿ ਇਹਦਾ ਕੋਈ ਆਰਐਨਏ ਨੰਬਰ ਨਹੀਂ ਹੈਗਾ, ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਦੂਜੀ ਗੱਲ ਇਹ ਕਿ ਇਹਦੇ ਤੇ ਡੈਜ਼ਿਗਨੇਸ਼ਨ ਜਿਹੜੀ ਹੈ ਉਹ ਲਿਖੀ ਹੋਈ ਹੈ ਡਰੋਨ ਕੈਮਰਾ ਆਪਰੇਟਰ ਦੀ ਲਿਖੀ ਹੋਈ ਹੈ। ਵੈਲਿਡ ਦੱਸਿਆ ਜਾ ਰਿਹਾ ਉੱਨੀ ਦਸ ਦੋ ਹਜ਼ਾਰ ਚੌਵੀ ਦਾ, ਜਦਕਿ ਇਹ ਵੀ ਐਕਸਪਾਇਰ ਹੋ ਚੁੱਕਾ ਹੋਇਆ। ਜੇ ਤੁਸੀਂ ਗੱਲ ਕਰੀਏ, ਡਰੋਨ ਆਪਰੇਟ ਕਰਦੇ ਹੋ, ਪੱਤਰਕਾਰ ਦੇ ਨਾਲ ਹੀ ਰਹਿੰਦੇ ਹੋ?
ਭਾਜੀ, ਪੱਤਰਕਾਰਾਂ ਨਾਲ, ਜਿੱਦਾਂ ਪੰਜਾਬ ਲਾਈਵ ਵਾਲਿਆਂ ਨਾਲ ਚੱਲ ਜਾਂਦਾ ਨਾ ਮੈਂ।
ਨਹੀਂ, ਹੁਣ ਉਹਦੇ ਵਿੱਚ ਤੁਸੀਂ ਕੀ ਸਭ ਡਰੋਨ ਉਡਾਉਂਦੇ ਹੋ?
ਭਾਜੀ, ਡਰੋਨ ਉਡਾਨਾ ਤੇ ਕੈਮਰਾ ਆਪਰੇਟ ਕਰਦਾ।
ਜਿਹੜਾ ਤੁਹਾਡਾ ਕਾਰਡ ਬਣਿਆ, ਇਹਦੀ ਰਜਿਸਟ੍ਰੇਸ਼ਨ ਨੰਬਰ ਕਿੱਥੇ ਹੈ ਇਹਦਾ? ਆਰਐਨਏ ਨੰਬਰ ਜਿਹਨੂੰ ਆਪਾਂ ਕਹਿੰਦੇ ਆ, ਕਿੱਥੇ ਹੈ?
ਭਾਜੀ, ਉਹ ਤਾਂ ਭਾਜੀ ਹੁਣਾਂ ਦੇ ਕੋਲ ਹੀ।
ਗੱਲ ਕਰਾਓ।
ਹਨਾ, ਮੈਂ ਗੱਲ ਕਰਾ ਦਿੰਦਾ ਭਾਜੀ ਫੋਨ ਤੇ ਆ, ਇੱਕ ਤਾਰ ਦਿੰਦਾ ਮੈਂ।
ਸੋ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਉਹਨਾਂ ਦਾ ਕੀ ਕਹਿਣਾ ਆ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਮੁਲਾਜ਼ਮਾਂ ਨੇ ਜਿਹੜਾ ਇਸ ਵਿਅਕਤੀ ਨੂੰ ਰੋਕਿਆ ਸੀਗਾ। ਅ, ਸਰ, ਜਦੋਂ ਹਰਪ੍ਰੀਤ, ਜਦੋਂ ਤੁਸੀਂ ਇਹਨਾਂ ਨੂੰ ਰੋਕਿਆ, ਉਸ ਤੋਂ ਬਾਅਦ ਇਹਨਾਂ ਨੇ ਕੀ ਦੱਸਿਆ ਕਿ ਮੈਂ ਕੌਣ ਆ?
ਇਹ ਭਾਜੀ ਰੈੱਡ ਲਾਈਟ ਜੰਪ ਕਰਕੇ ਇਹਨਾਂ ਨੂੰ ਰੋਕਿਆ। ਮੈਂ ਕਿਹਾ ਆਪਣੇ ਡਾਕੂਮੈਂਟ ਦਿਖਾਓ ਤੇ ਕਹਿੰਦਾ ਮੈਂ ਮੀਡੀਆ ਦੇ ਵਿੱਚ ਆ। ਮੈਂ ਇਹਨਾਂ ਨੂੰ ਕੋਈ ਕਾਰਡ ਦਿਖਾਓ ਤੇ ਕਾਰਡ ਪੁਰਾਣਾ ਦਿਖਾਈ ਜਾਂਦਾ, ਪਤਾ ਨਹੀਂ ਇਹ ਹੈ ਵੀ ਨਹੀਂ ਹੈਗਾ ਕਾਰਡ ਮੀਡੀਆ ਦਾ।
ਤੁਸੀਂ ਕਦੀ ਇਸ ਵਿਅਕਤੀ ਨੂੰ ਦੇਖਿਆ?
ਨਹੀਂ, ਮੈਂ ਕਦੀ ਵੀ ਨਹੀਂ ਦੇਖਿਆ।
ਤੁਹਾਨੂੰ ਲੱਗਦਾ ਹੈ ਕਿ ਦੇਖ ਕੇ ਕਿ ਇਹ ਲੜਕਾ ਪੱਤਰਕਾਰ ਹੋਏਗਾ ਜਾਂ ਇਹਨੂੰ ਕੋਈ ਨੌਲੇਜ ਹੋਏਗੀ?
ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਦੇਖ ਕੇ ਇਸੇ ਕਰਕੇ ਤਾਂ ਮੈਂ ਇਹਨੂੰ ਖਿਲਾ- ਰੋਕਿਆ। ਮੈਂ ਇਹਨੂੰ ਪ- ਪੁੱਛਿਆ, ਮੈਂ ਕਿਹਾ ਤੂੰ ਕਿਹੜੀ ਪ੍ਰੈਸ ਦੇ ਵਿੱਚ ਆ? ਇਹਨੂੰ ਇਹ ਵੀ ਨਹੀਂ ਪਤਾ ਪ੍ਰੈਸ ਦਾ ਨਾਂ ਕੀ ਆ, ਨਾ ਕਾ- ਜਿਹੜਾ ਕਾਰਡ ਦੇ ਉੱਤੇ ਨਾਂ ਲਿਖਿਆ ਵੀ ਨਹੀਂ ਪਤਾ ਇਹਨੂੰ ਕਿਹੜਾ ਨਾਂ ਆ।
ਸੋ ਗੱਲਬਾਤ ਦੁਬਾਰਾ ਯੁਵਕ ਨਾਲ ਕਰ ਲੈਂਦੇ ਆ। ਭਾਜੀ, ਇੱਥੇ ਕੋਈ ਮੋਹਰ ਵਗੈਰਾ ਵੀ ਨਹੀਂ ਲੱਗੀ ਕਿਸੇ ਤਰ੍ਹਾਂ ਦੀ?
ਭਾਜੀ, ਸਿਰਫ ਆਹੀ ਕਾਰਡ ਆ, ਹੋਰ
ਇਹ ਤੇ ਸਟੈਂਪ, ਸਟੈਂਪ ਭਾਜੀ, ਸਟੈਂਪ, ਮੈਂ ਸਟੈਂਪ ਦੀ ਗੱਲ ਕਰ ਰਿਹਾ। ਤੁਹਾਡਾ ਕਾਰਡ ਹੀ ਹੈ, ਤੁਹਾਡੀ ਫੋਟੋ ਲੱਗੀ, ਤੁਹਾਡਾ ਕਾਰਡ ਹੈ ਨਾ ਇਹ?
ਭਾਜੀ ਉਹਨਾਂ ਨੂੰ ਇਹ ਤਾਂ ਕਿਹਾ ਨਹੀਂ।
ਕਿਹਾ ਬ੍ਰਦਰ, ਮੇਰੀ ਗੱਲ ਸੁਣੋ, ਇਹ ਕਾਰਡ ਤੁਹਾਡਾ ਆ?
ਭਾਜੀ, ਕਾਰਡ ਇਹ ਮੇਰਾ ਹੀ, ਮੇਰੀ ਫੋਟੋ ਲੱਗੀ।
ਤੁਹਾਡੀ ਫੋਟੋ ਲੱਗੀ, ਤੁਹਾਡਾ ਹੀ ਹੈ। ਇਹ ਤੇ ਕੋਈ ਮੋਹਰ ਨਹੀਂ ਲੱਗੀ, ਕੋਈ ਆਰਐਨਏ ਨੰਬਰ ਨਹੀਂ ਹੈਗਾ, ਕਿੱਥੇ ਦਾ ਆ ਕੁਝ ਨਹੀਂ ਪਤਾ ਲੱਗ ਰਿਹਾ। ਤੁਹਾਨੂੰ ਲੱਗਦਾ ਆ ਕਿ ਇਹ ਕਾਰਡ ਵੈਲਿਡ ਹੈ?
ਨਹੀਂ ਭਾਜੀ, ਮੈਨੂੰ ਨਹੀਂ ਲੱਗਦਾ।
ਫਿਰ ਤੁਸੀਂ ਮੀਡੀਆ ਦਾ ਨਾਮ ਕਿਉਂ ਲੈ ਕੇ ਖਰਾਬ ਕਰ ਰਹੇ ਹੋ?
ਭਾਜੀ, ਮੈਂ ਭਾਜੀ ਉਹਨਾਂ ਨੂੰ ਇਹ ਤਾਂ ਨਹੀਂ
ਇਹ ਕਹਿੰਦੇ ਵੀ ਡੀਸੀ ਸਾਹਿਬ ਦੇ ਸਾਈਨ ਆ, ਵੀ ਡੀਸੀ ਸਾਹਿਬ ਸਾਈਨ ਆ ਕਾਰਡ ਤੇ ਸਾਡੇ, ਸਰਕਾਰੀ ਆ ਸਾਡਾ ਕਹਿੰਦਾ।
ਭਾਜੀ, ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਲੋਕਾਂ ਨੂੰ ਕਿ ਚਾਹੇ ਕਿਸੇ ਵੀ ਸਟੇਟ ਦਾ ਡੀਸੀ ਹੋਵੇ ਜਾਂ ਕਮਿਸ਼ਨਰ ਹੋਵੇ, ਜਿਹੜੇ ਤੇ ਸਾਈਨ ਹੁੰਦੇ ਆ, ਪਹਿਲੀ ਗੱਲ ਹਮੇਸ਼ਾ ਗ੍ਰੀਨ ਕਲਰ ਦੇ ਵਿੱਚ ਹੁੰਦੇ ਆ, ਨਾ ਕਿ ਬਲੈਕ ਕਲਰ 'ਚ ਹੁੰਦੇ। ਜਿਹੜੀ ਸਭ ਤੋਂ ਵੱਡੀ ਗੱਲ ਇਹ ਆ। ਦੂਜੀ ਗੱਲ ਕਿ ਕਿਸੇ ਵੀ ਪ੍ਰੈਸ ਦੇ ਕਾਰਡ ਦੇ ਉੱਤੇ ਡੀਸੀ ਦੇ ਸਾਈਨ ਕਦੀ ਹੋਏ ਨਹੀਂ ਅੱਜ ਤੱਕ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੋਈ ਮੀਡੀਆ ਆਪਣੀ ਕੋਈ ਅਖਬਾਰ ਖੋਲ੍ਹਦਾ, ਕੁਝ ਕਰਦਾ ਹੈ, ਤੇ ਉਹਦੀ ਰਜਿਸਟ੍ਰੇਸ਼ਨ ਜਿਹੜੀ ਆਰ ਐਨ ਨੰਬਰ ਕਰਵਾਉਣੀ ਦਿੱਲੀ ਤੋਂ ਪੈਂਦੀ ਹੈ। ਉਸ ਤੋਂ ਬਾਅਦ ਜਿਹੜਾ ਕੰਮ ਸਾਰਾ ਸ਼ੁਰੂ ਹੁੰਦਾ ਹੈ, ਜਿਹਦੇ ਵਿੱਚ ਐਸਡੀਐਮ ਦੇ ਜਾਂ ਐਮਐਲਏ ਦੇ ਜਾਂ ਇਸ ਤਰ੍ਹਾਂ ਜਿਹੜੇ ਜਿਹੜੇ ਸਾਈਨ ਸਾਨੂੰ ਕਰਵਾ ਕੇ ਉੱਥੇ ਸਾਰੇ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਂਦੇ ਆ। ਉਸ ਤੋਂ ਬਾਅਦ ਤੁਹਾਨੂੰ ਆਰਐਨ ਨੰਬਰ ਪੈਂਦਾ ਹੈ। ਨਾ ਤਾਂ ਇਹਦੇ ਵਿੱਚ ਕੋਈ ਆਰਐਨਏ ਨੰਬਰ ਹੈ, ਨਾ ਇਹਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਅਖਬਾਰ ਦੀ ਮੋਹਰ ਲੱਗੀ ਹੈ। ਇੱਕ ਹੋਰ ਨਵੀਂ ਜਿਹੜੀ ਗੱਲ ਸਾਹਮਣੇ ਆ ਗਈ ਹੈ ਕਿ ਇਹ ਡੀਸੀ ਨੇ ਸਾਈਨ ਕਰਕੇ ਦਿੱਤੇ। ਡੀਸੀ ਦਾ ਨਾਮ ਕੀ ਹੈ ਬੱਚੇ ਤੁਹਾਡੇ?
ਭਾਜੀ, ਸਿਰਫ ਕੁੱਲੂ ਦਾ ਇਹ ਇੱਥੇ ਲਿਖਿਆ ਹੋਇਆ ਨਾ ਕੁੱਲੂ।
ਤੇ ਡੀਸੀ ਨੇ ਸਾਈਨ ਕੀਤੇ ਆ?
ਹਾਂਜੀ, ਉਹਨਾਂ ਨੇ ਕੀਤੀ ਆ ਭਾਜੀ।
ਡੀਸੀ ਸਾਹਿਬ ਨੇ ਸਾਈਨ ਕੀਤੇ।
ਭਾਜੀ, ਉਹਨਾਂ ਨੇ ਸਾਨੂੰ ਜਦੋਂ ਇਹ ਕਾਰਡ ਦਿੰਦੇ ਆ, ਉਹਨਾਂ ਨੇ ਇਹੀ ਕਿਹਾ ਕਿ ਉਹਦੇ ਸਾਈਨ ਹੋ ਕੇ ਤੁਹਾਨੂੰ ਫੇਰ ਦੇਣੇ ਆ।
ਮੈਂ ਤੁਹਾਨੂੰ ਸਿਰਫ ਇੰਨਾ ਪੁੱਛ ਰਿਹਾ ਕਿ ਇਹ ਤੇ ਡੀਸੀ ਦੇ ਸਾਈਨ ਹੋਏ ਪਏ ਆ। ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿਉਂਕਿ ਤੁਸੀਂ ਇੰਨੀ ਗੱਲ ਕਹੀ ਹੈ ਨਾ, ਮੈਂ ਪੁੱਛ ਰਿਹਾ ਤੇ ਡੀਸੀ ਦੇ ਸਾਈਨ
ਕਾਰਡ ਵੀ ਖਤਮ ਹੋ ਗਏ ਦਸਵੇਂ ਮਹੀਨੇ ਦੇ।
ਇਹ ਡੀ- ਇਹ ਜਿਹੜੇ ਸਾਈਨ ਆ ਡੀਸੀ ਦੇ ਆ?
ਭਾਜੀ, ਜਦੋਂ ਸਾਨੂੰ ਇਹ ਕਾਰਡ ਮਿਲੇ ਸੀ, ਸਾਨੂੰ ਅਸੀਂ ਸਾਹਮਣੇ ਤਾਂ ਦੇਖਿਆ ਨਹੀਂ ਉਹਨਾਂ ਨੇ।
ਬ੍ਰਦਰ, ਮੈਂ ਸਿਰਫ ਇੰਨਾ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਇਹ ਸਾਈਨ ਡੀਸੀ ਦੇ ਆ, ਬਸ ਇੰਨਾ ਪੁੱਛਿਆ ਮੈਂ।
ਪਰ ਮੈਂ ਦੇਖਿਆ ਨਹੀਂ ਤੇ ਮੈਂ ਨਹੀਂ ਕਹਿ ਸਕਦਾ ਵੀ ਡੀਸੀ ਦੇ।
ਫਿਲਹਾਲ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਡੀਸੀ ਦੇ ਸਾਈਨ।
ਹਾਂਜੀ ਹਾਂਜੀ ਹਾਂਜੀ, ਮੈਂ ਨਹੀਂ ਕਹਿ ਸਕਦਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਭਾਜੀ, ਮੈਂ ਨੂਰਮਹਿਲ ਤੋਂ ਆ, ਸਾਡੇ ਸ਼ੂਟ ਉੱਥੇ ਹੁੰਦੇ ਆ ਐਨਕੇ ਟੀਵੀ ਵਾਲਿਆਂ ਦੇ।
ਸੋ ਮੈਂ ਪਹਿਲੀ ਵਾਰੀ ਤੁਹਾਡੇ ਤੋਂ ਸੁਣਿਆ ਹੈ ਕਿ ਪ੍ਰੈਸ ਦੇ ਕਾਰਡ ਤੇ ਡੀਸੀ ਸਾਈਨ ਕਰਕੇ ਦੇ ਰਿਹਾ, ਜਦ ਕਿ ਪ੍ਰੈਸ ਦੇ ਕੋਲ ਇੰਨੀ ਪਾਵਰ ਹੈ ਕਿ ਉਹ ਡੀਸੀ ਤੇ ਕਮਿਸ਼ਨਰ ਦੀ ਖਬਰ ਲਾਉਂਦੇ। ਹੁਣ ਉਹ ਸਾਨੂੰ ਸਾਈਨ ਕਰਕੇ ਕਾਰਡ ਦੇਣਗੇ?
ਨਹੀਂ ਭਾਜੀ, ਹੁਣ ਮੈਨੂੰ ਤਾਂ ਜਿੱਦਾਂ ਦੱਸਿਆ ਮੈਂ।
ਤੁਸੀਂ ਕਾਦੇ ਫਿਰ ਤੁਸੀਂ ਕਾਦੇ ਕੈਮਰਾਮੈਨ ਹੋਏ ਜੇ ਤੁਹਾਨੂੰ ਇੰਨੀ ਨੌਲੇਜ ਨਹੀਂ ਹੈਗੀ?
ਭਾਜੀ, ਉਹਨਾਂ ਨੇ ਸਿਰਫ ਮੈਨੂੰ ਇਦਾਂ ਦੱਸਿਆ ਕਿ ਇਹਦੇ ਤੇ ਸਾਈਨ ਹੋਏ ਆ, ਤੁਸੀਂ ਐਂਟਰ ਕਰ ਸਕਦੇ ਹੋ ਉੱਥੇ ਨਾ, ਜਿੱਦਾਂ ਮੀਡੀਆ ਸਾਨੂੰ।
ਮੈਂ ਕਹਿ ਦੂੰਗਾ ਭਾਜੀ ਇਹ ਕਮਿਸ਼ਨਰ ਸਾਹਿਬ ਨੇ ਮੇਰੇ ਨਾਲ ਖੜੇ ਨੇ।
ਹਾਂਜੀ ਭਾਜੀ।
ਮੰਨ ਲਓਗੇ? ਤੁਹਾਨੂੰ ਕੀ ਲੱਗਦਾ ਇਹਨਾਂ ਦੀ ਕੀ ਪੋਸਟ ਹੈ? ਇਹਨਾਂ ਦੀ ਪੋਸਟ ਕੀ ਹੈ, ਇਹਨਾਂ ਦੱਸ ਦਿਓ ਮੈਨੂੰ।
ਭਾਜੀ, ਹੁਣ ਇਹ ਤਾਂ ਚਲੋ ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਇਸ ਚੀਜ਼ ਦਾ ਜ਼ਿਆਦਾ।
ਭਾਜੀ, ਸਾਰਿਆਂ ਦਾ ਉਹੀ ਸੇਮ ਹੀ ਹੈ।
ਭਾਜੀ, ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਸਿਰਫ ਕੈਮਰਾਮੈਨ ਆ, ਮੈਂ ਕੋਈ
ਬ੍ਰਦਰ, ਮੈਂ ਮੰਨ ਗਿਆ ਤੁਸੀਂ ਕੈਮਰਾਮੈਨ ਹੋ। ਮੈਂ ਤੁਹਾਡੇ ਸਾਹਮਣੇ ਦੁਬਾਰਾ ਕੈਮਰਾ ਮੈਂ ਕਹੂੰਗਾ ਜਰਾ ਜਿਹੜੇ ਆਪਣੇ ਪੁਲਿਸਮੈਨ ਆ ਉਹਨਾਂ ਦੇ ਕੈਮਰਾ ਦਿੱਤਾ ਜਾਵੇ। ਇਹਨਾਂ ਦੀ ਪੋਸਟ ਕੀ ਹੈ, ਮੈਂ ਬਸ ਇੰਨਾ ਪੁੱਛਿਆ ਤੁਹਾਡੇ ਤੋਂ। ਤੁਸੀਂ ਮੀਡੀਆ ਦੇ ਅਦਾਰੇ ਦੇ ਨਾਲ ਜੁੜੇ ਹੋ, ਤੁਹਾਨੂੰ ਪਤਾ ਇਹਨਾਂ ਦੀ ਪੋਸਟ ਕੀ ਹੈ?
ਭਾਜੀ, ਮੈਂ ਸਿਰਫ ਕੈਮਰਾ ਭਾਜੀ, ਮੈਂ ਕੈਮਰਾ ਆਪਰੇਟ ਕਰਦਾ ਆ, ਮੈਂ ਪ੍ਰੈਸ ਰਿਪੋਰਟਰ ਤਾਂ ਨਹੀਂਗਾ, ਮੈਂ ਇਹ ਤਾਂ ਕਿਹਾ ਨਹੀਂ।
ਇਹਨਾਂ ਦਾ ਰੈਂਕ ਕੀ ਹੈ? ਤੁਸੀਂ ਮੀਡੀਆ ਦਾ ਅਦਾਰਾ ਦਾ ਨਾ- ਤੁਸੀਂ ਕਿਹਾ ਨਾ ਕਿ ਮੈਂ ਮੀਡੀਆ ਦੇ ਅਦਾਰੇ ਤੋਂ ਆ, ਇਹੀ ਕਿਹਾ ਸੀ ਤੁਸੀਂ?
ਭਾਜੀ, ਮੈਂ ਸਿਰਫ ਉਹਨਾਂ ਨੂੰ
ਗੱਲਬਾਤ ਕਰ ਲੈਂਦੇ ਹਾਂ। ਸਰ, ਇਹਨਾਂ ਨੇ ਤੁਹਾਨੂੰ ਮੀਡੀਆ ਦੇ ਅਦਾਰੇ ਦਾ ਕਿਹਾ ਸੀਗਾ?
ਹਾਂਜੀ ਹਾਂਜੀ, ਇਹ ਕਹਿੰਦਾ ਮੈਂ ਆਪਣੇ ਮੀਡੀਆ ਦੇ ਵਿੱਚ ਆ। ਮੈਂ ਮੈਂ ਕਿਹਾ ਭਾਜੀ ਤੁਸੀਂ ਕਾਰਡ ਦਿਖਾ ਦਿਓ। ਕਾਰਡ ਲਿਆ, ਕਾਰਡ ਇਹਦੇ ਕੋਲ ਹੈ ਨਹੀਂ ਸੀਗਾ। ਆ ਜਿਹੜਾ ਗਲ ਦੇ ਵਿੱਚ ਪਾਉਣ ਨੂੰ ਆਹ ਆਪਣੇ ਟੋਕਨ ਜਿਹਾ ਪਤਾ ਨਹੀਂ ਕਿੱਥੋਂ ਲਏ।
ਹੁਣ ਤੁਸੀਂ ਦੱਸੋ ਭਾਜੀ ਕਿ ਇਹ ਇਹਨਾਂ ਦੀ ਇਹਨਾਂ ਦੀ ਡੈਜ਼ਿਗਨੇਸ਼ਨ ਕੀ ਹੈ, ਕੀ ਇਹਨਾਂ ਦੀ ਪੋਸਟ ਕੀ ਹੈ?
ਭਾਜੀ ਭਾਜੀ ਹੁਣੀ ਤਾਂ ਨਾਕਾ ਲਾ ਕੇ ਖੜੇ ਸੀ, ਹੁਣ ਮੈਨੂੰ ਇਸ ਚੀਜ਼ ਦਾ
ਭਾਜੀ, ਪੋਸਟ ਪੁੱਛਿਆ ਮੈਂ ਤਾਂ, ਕੋਈ ਪੁੱਛਿਆ ਹੀ ਨਹੀਂ। ਮੈਂ ਤਾਂ ਪੋਸਟ ਪੁੱਛਿਆ, ਪੋਸਟ ਕੀ ਹੈ?
ਭਾਜੀ, ਮੈਨੂੰ ਇਸ ਚੀਜ਼ ਦਾ
ਤੇ ਕਾਹਦੇ ਆਪਾਂ ਮੀਡੀਆ ਦੇ ਕਾਰਡ ਲੈ ਕੇ ਘੁੰਮਣ ਡਏ ਆ?
ਮੀਡੀਆ ਦਾ ਮੈਂ ਤਾਂ ਇਸ ਗੱਲ
ਉਹ ਝੂਠ ਬੋਲ ਰਹੇ ਨੇ।
ਹਾਂਜੀ ਹਾਂਜੀ।
ਜੇ ਤੂੰ ਮੰਨ ਲਾ ਮੈਡੀਸਨ ਲੈਣ ਚੱਲਿਆ, ਤੂੰ ਮੈਨੂੰ ਉਦਾਂ ਦੱਸਦਾ ਭਾਜੀ ਮਾਤਰਾ ਮੈਂ ਗਰੀਬ ਬੰਦੇ ਆ ਕਰਕੇ ਮੈਂ ਦਵਾਈ ਲੈਣ ਚੱਲਿਆ, ਮੈਨੂੰ ਜਾਣ ਦਿਓ। ਤੂੰ ਇਹਦਾ ਮਤਲਬ ਤੂੰ ਸ- ਮੈਨੂੰ ਡਰਾਵਾ ਦੇ ਰਿਹਾ ਮੈਂ ਮੀਡੀਆ ਦੇ ਵਿੱਚ ਆ।
ਪਤਾ ਨਹੀਂ ਦਿੱਤਾ ਭਾਜੀ, ਉਹਨਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਭਾਜੀ, ਮੈਂ ਤਾਂ ਆਹ ਕਾਰਡ ਤੋਂ, ਮੈਂ ਐਨਕੇਟੀਵੀ ਤੋਂ ਆ। ਮੈਂ ਤਾਂ ਕਿਹਾ ਹੀ ਨਹੀਂ ਵੀ ਮੈਂ ਪ੍ਰੈਸ ਰਿਪੋਰਟਰ ਆ ਜਾਂ ਕਿੱਦਾਂ।
ਭਾਜੀ, ਤੁਸੀਂ ਐਨਕੇਟੀਵੀ ਦਾ ਨਾਮ ਲਿੱਤਾ।
ਹਾਂਜੀ ਹਾਂਜੀ।
ਇਹਦਾ ਮਤਲਬ ਮੀਡੀਆ ਅਦਾਰਾ ਹੋ ਗਿਆ। ਤੇ ਮੈਂ ਮੀਡੀਆ ਦੇ ਅਦਾਰੇ ਦੇ ਲਿਆ ਕੇ ਪੁੱਛਣ ਦੇ ਕਿ ਇਹਨਾਂ ਦੀ ਪੋਸਟ ਕੀ ਹੈ, ਹੋਰ ਤਾਂ ਕੁਝ ਪੁੱਛਿਆ ਹੀ ਨਹੀਂ ਮੈਂ ਤੁਹਾਡੇ ਤੋਂ, ਕੁਝ ਵੀ ਨਹੀਂ ਪੁੱਛਿਆ ਹੋਰ। ਤੁਸੀਂ ਫੋਨ ਕਰੋ ਜਿਨ੍ਹਾਂ ਨੇ ਤੁਹਾਨੂੰ ਕਾਰਡ ਬਣਾ ਕੇ ਦਿੱਤਾ, ਕਰੋ ਫੋਨ।
ਭਾਜੀ, ਫੋਨ ਮੈਂ ਕਰ ਗੱਡੀ 'ਚ ਪਿਆ, ਮੈਂ ਦੂਜਾ ਲੈ
ਹਾਂ, ਲਿਆਓ ਲਿਆਓ, ਫੋਨ ਲਿਆਓ।
ਫਿਰ ਪੁੱਛਿਆ, ਮੈਂ ਕਿਹਾ ਮੈਂ ਕਿਹਾ ਵੀ ਤੁਹਾਡਾ ਕਾਰਡ ਆ ਵੀ ਉੱਤੇ ਦੱਸੋ ਕਿ- ਕਿਹੜੇ ਮੀਡੀਆ ਵੱਲੋਂ ਤੁਸੀਂ ਕਾਰਡ। ਕਿ ਕਹਿੰਦਾ ਕਾਰਡ ਦਿਖਾਓ, ਮੈਂ ਦੇਖ ਕੇ ਦੱਸਦਾ।
ਅੱਛਾ, ਇਹ ਵੀ ਨਹੀਂ ਦੱਸਿਆ ਇਹਨੇ?
ਹਾਂ, ਨਹੀਂ, ਕਹਿੰਦਾ ਕਾਰਡ ਦਿਖਾਓ, ਮੈਂ ਦੇਖ ਕੇ ਦੱਸ ਦਿੰਦਾ।
ਵਾਹ, ਉਹ ਤੇਰੇ ਸਿਆਣੇ ਕਾਂ ਦੇ। ਦਿਖਾ ਮੇਰਾ ਭਰਾ, ਕਰੋ ਐਡੀਟਰ ਸਾਹਿਬ ਨੂੰ ਫੋਨ ਕਰੋ ਆਪਣੇ, ਕਿਹੜੇ ਆ, ਦੇਖਾਂ ਕਿਹੜੇ ਤੁਸੀਂ ਨਿਊਜ਼ ਚੈਨਲ ਦੇ ਵਿੱਚੋਂ। ਤੁਹਾਨੂੰ ਇੰਨਾ ਨਹੀਂ ਪਤਾ ਕਿ ਆਫੀਸਰ ਦੀ ਪੋਸਟ ਕੀ ਹੈ। ਕਿਹੜੀ ਕਾਰ ਆ ਤੁਹਾਡੀ?
ਭਾਜੀ, ਮਰੂਤੀ ਕਾਰ ਆ ਭਾਜੀ।
ਲਿਆਓ, ਫੋਨ ਲਗਾਓ।
ਸੋ ਤੁਹਾਨੂੰ ਦੱਸ ਦਈਏ ਕਿ ਅ, ਜਲੰਧਰ ਦੇ ਵਿੱਚ ਇੱਕ ਲੜਕਾ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੇ ਰੋਕਿਆ ਸੀਗਾ, ਜਿਹਦੇ ਵਿੱਚੋਂ ਬਾਰ-ਬਾਰ ਜਿਹੜਾ ਲੜਕਾ ਕਹਿ ਰਿਹਾ ਕਿ ਮੈਂ ਮੀਡੀਆ ਦੇ ਅਦਾਰੇ ਦੇ ਵਿੱਚੋਂ ਹੈਗਾ, ਕਾਰਡ ਦਿਖਾਇਆ। ਸਭ ਤੋਂ ਵੱਡੀ ਗੱਲ ਹੈ ਕਿ ਕਹਿੰਦਾ ਕਾਰਡ ਦੇ ਉੱਤੇ ਡੀਸੀ ਸਾਹਿਬ ਨੇ ਸਾਈਨ ਕਰਕੇ ਦਿੱਤੇ, ਉਹ ਵੀ ਕੁੱਲੂ ਦੇ। ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਦੇ ਜਿਹੜੇ ਡੀਸੀ ਸਾਹਿਬ ਤੋਂ ਛੁੱਟੀ ਸੀ, ਜਿਹੜਾ ਕੁੱਲੂ ਜਾਣਾ ਪੈ ਗਿਆ, ਲਾਗੇ ਛਾਗੇ ਚੱਲ ਜਾਂਦਾ। ਡੀਸੀ ਸਾਹਿਬ ਤਾਂ ਆਪਣੇ ਕਪੂਰਥਲੇ ਵੀ ਬਹਿੰਦੇ ਆ, ਉਹਨਾਂ ਤੋਂ ਸਾਈਨ ਕਰਾ ਲੈਂਦਾ, ਇੰਨੀ ਦੂਰ ਜਾਣ ਦੀ ਕੀ ਲੋੜ ਸੀ ਇਹਨੂੰ?
ਹਾਂਜੀ
ਕਰੋ ਭਾਜੀ ਫੋਨ, ਜਲਦੀ ਕਰ ਲੈ ਯਾਰ।
ਭਾਜੀ, ਇੱਕ ਮਿੰਟ, ਹੁਣ ਮੈਂ ਫੋਨ ਹੀ ਲਾਉਣ ਲੱਗਾ ਭਾਜੀ ਹੁਣਾਂ ਨੂੰ।
ਲਿਆ ਮੈਂ ਲਿਖ ਦਿੰਦਾ, ਸਪੈਲਿੰਗ ਨਹੀਂ ਪਤਾ ਲੱਗਦੇ ਵੇ, ਲਿਆ ਦੇ।
ਭਾਜੀ, ਇੱਕ ਮਿੰਟ ਦਿਓ, ਮੈਂ ਫੋਨ ਹੀ ਲਾਉਂਦਾ ਪਿਆ ਭਾਜੀ ਹੁਣਾਂ ਨੂੰ। ਪਤਾ ਨਹੀਂ ਸਿੰਘ
ਸਪੀਕਰ ਤਾਂ ਔਨ ਕਰੋ।
ਭਾਜੀ ਆਹ ਤੇ ਮੈਂ ਕਾਲ ਲਾ ਕੇ ਤਾਂ- ਮੈਂ ਤੁਹਾਡੀ ਗੱਲ ਕਰਾਉਂਗਾ ਭਾਜੀ, ਸਪੀਕਰ ਤੇ ਕਰਾਉਂਗਾ।
ਹਾਂ, ਸਪੀਕਰ ਤਾਂ ਔਨ ਕਰ। ਹਾਂ, ਮੇਰੀ ਗੱਲ ਕਰਾ ਦੇ। ਸੋ ਕੈਮਰਾਮੈਨ ਨੂੰ ਕਹੂੰਗਾ ਫਰੰਟ ਤੋਂ ਆਏ ਕਵਰ ਕਰੇ।
ਭਾਜੀ, ਆ ਵੀ ਦਿਖਾਓ ਨਾ, ਇਹ ਵੀ ਦਿਖਾ ਦਿਓ, ਪੇਸ਼ੈਂਟ ਵੀ ਦਿਖਾ ਦਿਓ, ਪੇਸ਼ੈਂਟ ਹੀ ਸੀਗਾ ਨਾਲ।
ਮੈਂ ਕਾਹਦੇ ਵਾਸਤੇ ਦਿਖਾਵਾਂ? ਤੁਸੀਂ ਮੀਡੀਆ ਦਾ ਕਾਰਡ ਲੈ ਕੇ ਜਾ ਰਹੇ ਹੋ ਤਾਂ ਤੁਸੀਂ ਸਿੱਧਾ ਕਹੋ ਮੈਂ ਹਸਪੀਟਲ ਜਾਣਾ, ਮੀਡੀਆ ਦਾ ਕਾਰਡ ਦੀ ਰੈਫਰੈਂਸ ਕਾਹਦੀ ਦੇ ਰਹੇ ਆਪਾਂ?
ਮੈਂ ਤਾਂ ਉਹਨਾਂ ਨੂੰ
ਚਲੋ ਫੋਨ ਕਰੋ ਪਹਿਲੇ, ਐਡੀਟਰ ਨੂੰ ਫੋਨ ਕਰੋ ਪਹਿਲੇ, ਉਹਦੇ ਨਾਲ ਗੱਲ ਕਰੀਏ।
ਮੈਂ ਤਾਂ ਉਹਨਾਂ ਨੂੰ ਕਿਹਾ ਹੀ ਨਹੀਂ ਇਹ ਚੀਜ਼ ਦਾ। ਹੁਣ ਇਹ ਵੀ ਤਾਂ ਤੁਸੀਂ ਰਾਹ ਦੇ ਵਿੱਚ ਲੈ ਕੇ
ਭਾਜੀ, ਉਹਨਾਂ ਦੇ ਹੱਥ ਦੇ ਵਿੱਚ ਕਾਰਡ ਕਿੱਦਾਂ ਆ ਗਿਆ?
ਕਿਹਨਾਂ ਦੇ ਜੀ?
ਮੁਲਾਜ਼ਮ ਦੇ ਹੱਥ 'ਚ ਕਾਰਡ ਕਿੱਦਾਂ ਆ ਗਿਆ?
ਭਾਜੀ, ਇੱਥੇ ਪਿਆ ਸੀਗਾ, ਇੱਥੋਂ ਚੱਕ ਕੇ ਲੈ ਕੇ ਗਏ।
ਅੱਛਾ, ਆਪੇ ਹੀ ਚੱਕ ਕੇ ਲੈ ਗਏ ਉਹ।
ਨਹੀਂ ਨਹੀਂ, ਆ ਕੇ ਮੈਂ ਦਿਖਾਇਆ ਉਹਨਾਂ ਨੂੰ, ਉਹਨਾਂ ਨੇ ਮੇਰੇ ਕੋਲ ਫੜ ਲਿਆ।
ਹਾਂ ਹਾਂ, ਤੇ ਤੁਸੀਂ ਦਿਖਾਇਆ ਹੈ ਨਾ, ਇਹਦਾ ਮਤਲਬ ਮੀਡੀਆ ਦਾ ਆਧਾਰੇ ਦਾ ਤੁਸੀਂ ਰੈਫਰੈਂਸ ਦਿੱਤਾ ਨਾ ਕਿ ਮੈਂ ਮੀਡੀਆ ਪਰਸਨ ਹਾਂ।
ਜੀ ਮੈਂ ਹਜੇ ਹੁਣੇ ਆਪਰੇਸ਼ਨ ਕਰਾ ਕੇ ਨਿਕਲਿਆ ਹੀ ਆ, ਉਧਰੋਂ ਉਹ ਉਹਨਾਂ ਨੇ ਰੋਕ ਲਿਆ ਭਾਜੀ, ਉਧਰੋਂ ਤੁਸੀਂ ਤੰਗ ਕਰੀ ਜਾਂਦੇ ਹਨਾ।
ਚਲੋ ਤੁਸੀਂ ਫੋਨ ਕਰੋ ਭਾਜੀ, ਬਾਕੀ ਗੱਲਾਂ। ਬ੍ਰਦਰ, ਫੋਨ ਕਰੋ, ਫੋਨ ਕਰੋ ਪਹਿਲੇ। ਭਾਜੀ, ਪਹਿਲੇ ਫੋਨ ਕਰੋ, ਫੋਨ ਕਰੋ ਪਹਿਲੇ। ਤੰਗ ਤਾਂ ਤੁਸੀਂ ਕੀਤਾ, ਸਾਰੀ ਮੀਡੀਆ ਬਦਨਾਮ ਕਰਕੇ ਰੱਖੀ ਹੋਈ ਤੁਸੀਂ।
ਭਾਜੀ, ਮੈਂ ਤਾਂ ਇੱਕ ਵਾਰੀ
ਤੁਹਾਨੂੰ ਇਹ ਨਹੀਂ ਪਤਾ ਉੱਥੇ ਜਿਹੜਾ ਮੁਲਾਜ਼ਮ ਖੜਾ ਉਹਦੀ ਪੋਸਟ ਕੀ ਹੈ, ਤਾਂ ਤੂੰ ਕਾਹਦਾ ਮੀਡੀਆ 'ਚ ਹੋਇਆ ਮੈਨੂੰ ਦੱਸੀ ਯਾਰ।
ਭਾਜੀ ਮੈਂ ਉਹਨੂੰ ਇਦਾਂ ਕਿਹਾ, ਭਾਜੀ ਮੈਂ ਉਹਨਾਂ ਨੂੰ
ਉਹਦੀ ਪੋਸਟ ਕੀ ਤੈਨੂੰ ਇੰਨਾ ਪਤਾ? ਸੋ ਕਮੈਂਟ ਦੇ ਵਿੱਚ ਮੈਂ ਕਹੂੰਗਾ ਵੀ ਉੱਥੇ ਇੱਕ ਮੁਲਾਜ਼ਮ ਖੜਾ ਜਿਹਦੇ ਇੱਕ ਸਟਾਰ ਲੱਗਿਆ, ਕੀ ਉਹਦੀ ਪੋਸਟ ਹੈ, ਕਮੈਂਟ ਦੇ ਵਿੱਚ ਦੱਸੋ। ਇਹ ਬੰਦਾ ਮੀਡੀਆ ਦਾ ਕਾਰਡ ਦਿਖਾ ਰਿਹਾ, ਇਹਨੂੰ ਇਹ ਨਹੀਂ ਪਤਾ ਕਿ ਉਹਦੀ ਪੋਸਟ ਕੀ ਹੈ।
ਭਾਜੀ ਮੈਂ ਤਾਂ ਇਦਾਂ ਕਿਹਾ ਹੀ ਨਹੀਂ ਕਿ ਮੈਂ ਮੀਡੀਆ ਤੋਂ ਆ। ਮੈਂ ਤਾਂ ਉਹਨਾਂ
ਚਲੋ ਤੁਸੀਂ ਫੋਨ ਲਾਓ ਪਹਿਲੇ, ਦੇਖੀਏ ਕਾਰਡ ਹੈ ਕੀ ਹੈ, ਨਹੀਂ ਤਾਂ ਫਿਰ ਤੁਹਾਡੇ ਤੇ ਪਹਿਲੇ ਕਾਰਵਾਈ ਕਰਾਈਏ ਜਿਹੜਾ ਤੁਸੀਂ ਕਾਰਡ ਲੈ ਕੇ ਘੁੰਮਦੇ ਪਏ ਨਕਲੀ।
ਭਾਜੀ ਇਹ ਨਕਲੀ ਕਾਰਡ ਤਾਂ ਨਹੀਂ ਉਹਨਾਂ ਦੇ, ਸਿਰਫ ਕੁੱਲੂ ਦਾ ਆਇਆ ਇਹ ਲਾਈਵ ਦਾ ਕਾਰਡ ਹੈ ਜੀ।
ਤੁਸੀਂ ਫੋਨ ਤਾਂ ਕਰੋ ਭਾਜੀ। ਹਾਂ, ਤੁਸੀਂ ਫੋਨ ਕਰੋ।
ਹੈਲੋ ਭਾਜੀ, ਹੁਣੇ ਵੀ ਬਿਜ਼ੀ ਆ, ਗਏ ਹੋਏ ਕਿਤੇ ਕੰਮ ਤੇ ਲਾ ਦੇ।
ਡੀਸੀ ਸਾਹਿਬ ਕੋਲ ਨਾ ਬੈਠੇ ਹੁਣ, ਸਾਈਨ ਉਹਨਾਂ ਨੇ ਕੀਤੇ ਸੀ ਕਿਉਂਕਿ।
ਭਾਜੀ, ਉਹ ਤਾਂ ਕੁੱਲੂ ਦੇ ਆ, ਉਹ ਕਿਹੜਾ ਇੱਥੇ।
ਤੁਸੀਂ ਡੀਸੀ ਸਾਹਿਬ ਨੂੰ ਫੋਨ ਕਰਕੇ ਪੁੱਛੋਗੇ ਭਾਜੀ ਤੁਹਾਡੇ ਵੱਲ ਬੈਠੇ ਨੇ ਅਜੇ ਚਾਹ ਤੁਹਾਡੇ ਵੱਲ ਆ, ਪੁੱਛਿਓ ਮਾੜਾ ਜਿਹਾ।
ਭਾਜੀ ਉਧਰੋਂ ਭਾਜੀ ਪੇਸ਼ੈਂਟ ਵਿਚਾਰਾ ਉਧਰ, ਤੁਸੀਂ ਉਹਦਾ ਹਜੇ ਭਾਜੀ ਦੇਖੋ ਬਾਂਹ ਦੇ
ਕੀ ਕੀ ਪੇਸ਼ੈਂਟ ਆ ਉਹ, ਦੱਸ ਕੀ ਪੇਸ਼ੈਂਟ ਆ? ਚੱਲ ਦੱਸ ਕੀ ਪੇਸ਼ੈਂਟ ਆ ਉਹ।
ਭਾਜੀ, ਉਹਦੀ ਬਾਂਹ
ਹਾਂ ਠੀਕ ਆ, ਪਲਸਤਰ ਲੱਗਾ, ਕਾਰ 'ਚ ਕਾਹਤੋਂ ਘੁੰਮਣ ਡਿਆ ਫਿਰ ਤੈਨੂੰ?
ਭਾਜੀ ਦ- ਹੁਣੇ ਤਾਂ
ਤੇ ਫਿਰ ਪ੍ਰੈਸ ਦੇ ਨਕਲੀ ਕਾਰਡ ਕਿਉਂ ਦਿਖਾ ਰਹੇ ਹੋ?
ਭਾਜੀ ਨਕਲੀ ਕਾਰਡ ਤਾਂ ਨਹੀਂ ਮੈਂ ਦਿਖਾਇਆ ਹੈਗਾ, ਮੈਂ ਤਾਂ ਸਿਰਫ ਉਹਨਾਂ ਨੂੰ ਇਹੀ ਕਿਹਾ ਕਿ ਅਸੀਂ
ਮੈਂ ਸਿਰਫ ਇੰਨੀ ਗੱਲ ਤੇ ਭਾਈ ਤੇਰੇ ਹੈਰਾਨ ਆ ਕਿ ਪ੍ਰੈਸ ਦੇ ਕਾਰਡ ਤੇ ਡੀਸੀ ਸਾਹਿਬ ਨੇ ਸਾਈਨ ਕਰਤੇ।
ਭਾਜੀ ਹੁਣ ਉਹ- ਮੇਰੀ ਗੱਲ ਸੁਣੋ, ਕਹਿਣ ਨੂੰ ਤਾਂ ਸਾਰੇ ਕਹੀ ਜਾਂਦੇ ਨੇ।
ਭਾਜੀ, ਪਹਿਲੇ ਤਾਂ ਇਹਨਾਂ ਦਾ ਚਲਾਨ ਕੱਟੋ ਤੋਂ ਬਾਅਦ ਥਾਣੇ ਫੋਨ ਕਰੋ, ਇਹ ਨਕਲੀ ਮੀਡੀਆ ਵਾਲੇ ਕਿਹੜੇ ਨੇ ਇਹ?
ਆਓ ਸ਼੍ਰੀਮਾਨ ਜੀ ਆਓ। ਲਾਇਸੈਂਸ ਹੈਗਾ ਤੁਹਾਡੇ ਕੋਲ? ਲਾਇਸੈਂਸ
ਭਾਜੀ ਦੂਜੀ ਗੱਲ।
ਓਹੋ, ਕੈਮਰਾ ਕੈਮਰਾ ਦਿਖਾ ਭਰਾ, ਕਿੱਥੇ ਆ ਕੈਮਰਾ? ਕਿਹੜਾ ਦਿਖਾ।
ਭਾਜੀ, ਕੈਮਰਾ ਕਿੱਟ 'ਚ ਹੀ ਪਿਆ, ਦੂਜੀ ਗੱਡੀ 'ਚ ਪਿਆ, ਮੈਂ ਸਿਰਫ ਪੱਟੀ
ਅੱਛਾ, ਦੂਜੀ ਗੱਡੀ। ਭਾਜੀ, ਗੱਡੀਆਂ ਹੀ ਬਹੁਤ ਆ ਮੁੰਡੇ ਕੋਲ ਯਾਰ, ਪ੍ਰੈਸ ਦਾ ਕਾਰਡ ਆ ਅਗਲੇ ਦੇ ਕੋਲ।
ਭਾਜੀ, ਜਿਹੜਾ ਤੁਹਾਡੇ ਡਾਕੂਮੈਂਟ ਹੈ ਨਹੀਂ, ਉਹਦਾ ਚਲਾਨ ਹੋਊਗਾ। ਹੈਲੋ, ਇੰਸ਼ੋਰੈਂਸ ਪੋਲੂਸ਼ਨ ਹੈਗਾ? ਆ ਜਾਓ। ਤੂੰ ਮੈਨੂੰ ਉਦਾਂ ਹੀ ਦੱਸਦਾ, ਪ- ਕਹਿੰਦਾ ਵੀ ਭਾਜੀ ਮੈਂ ਗਰੀਬ ਬੰਦਾ, ਮੈਂ ਮੇਰੇ ਭਰਾ ਦੀ ਬਾਂਹ ਟੁੱਟੀ, ਮੈਂ ਦਵਾਈ ਲੈਣ ਚੱਲਿਆ। ਮੈਨੂੰ ਤਾਂ- ਇਹਦਾ ਮਤਲਬ ਤੂੰ ਧਮਕਾਉਣ ਡਿਆ ਮੈਨੂੰ ਪ੍ਰੈਸ।
ਨਹੀਂ ਨਹੀਂ ਭਾਜੀ, ਮੈਂ ਤਾਂ ਤੁਹਾਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਮੈਂ ਧਮਕਾਉਣ ਆਇਆ ਤੁਹਾਨੂੰ।
ਆ ਹੁਣ
ਪਹਿਲੀ ਗੱਲ ਪ੍ਰੈਸ ਧਮਕਾਉਣ ਲਈ ਨਹੀਂ ਹੁੰਦੀ। ਹਾਂ, ਜੇ ਕੁਝ ਗਲਤ ਕਰਦੇ ਆ ਨਾ, ਸਾਨੂੰ ਫੋਨ ਕਰੋ, ਅਸੀਂ ਆ ਕੇ ਇਹਨਾਂ ਦੀ ਖਬਰਾਂ ਲਾਵਾਂਗੇ, ਫੇਰ ਨਹੀਂ ਅਸੀਂ ਪਰਵਾਹ ਕਰਾਂਗੇ ਕਿਸੇ ਦੀ ਵੀ। ਪਰ ਇਹ ਥੋੜੀ ਨਾ ਤੁਸੀਂ ਇਹਨਾਂ ਨੂੰ ਪ੍ਰੈਸ ਦਾ ਰੋਬ ਦਿਖਾਓਗੇ।
ਜਿਹੜੇ ਪ੍ਰੈਸ ਵਿੱਚ ਆ, ਉਹ ਤਾਂ ਕਹਿੰਦੇ ਨਹੀਂ ਇਹ ਪ੍ਰੈਸ ਵਿੱਚ ਆ।
ਭਾਜੀ, ਮੈਂ ਤਾਂ ਇਦਾਂ ਕਿਹਾ ਨਹੀਂ ਹੈਗਾ।
ਮੈਂ ਤਾਂ ਅਜੇ ਤੱਕ ਨਹੀਂ ਤੁਹਾਨੂੰ ਕਦੀ ਕਹਿਣਾ ਭਾਈ ਮੈਂ ਪ੍ਰੈਸ ਹੀ ਹੁੰਦਾ।
ਭਾਜੀ, ਉਹ ਹੈਲਪ ਲੈ ਕੇ ਤਾਂ
ਚਲ ਆ ਆ ਜਾਓ, ਆ ਜਾਓ, ਆ ਜਾਓ ਮੇਰਾ।
ਉਹ ਗੱਡੀ ਦੇ ਉੱਤੇ ਦਿਖਾਉਂਦੇ ਆ, ਲਿਖਿਆ ਹੋਇਆ ਵਾ ਸਿੱਧੂ। ਉੱਥੇ ਤੁਹਾਨੂੰ ਦੱਸ ਦਈਏ, ਇੰਸਟਾ ਦੀ ਆਈਡੀ ਦਿੱਤੀ ਹੈ, ਨਾਲੇ ਇਹ ਵੀ ਲਿਖਿਆ ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈਡ। ਸੋ ਗੱਲਬਾਤ ਕਰਦੇ ਆ ਮੁਲਾਜ਼ਮ ਦੇ ਨਾਲ। ਸੋ ਆਮ ਨਾਗਰਿਕ ਇੱਥੇ ਜਾ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਹੈ।
ਅ, ਗੌਰਵ ਜੀ, ਤੁਸੀਂ ਜਿੱਦਾਂ ਹੁਣ ਇੱਥੇ ਨਿਕਲਦੇ ਪਏ ਹੋ, ਪ੍ਰੈਸ ਦਾ ਜਿਹੜਾ ਆ, ਪ੍ਰੈਸ ਨੂੰ ਚੌਥਾ ਸਤੰਭ ਕਿਹਾ ਜਾਂਦਾ ਹੈ, ਤੇ ਉਹਦੇ ਬਾਵਜੂਦ ਜਦੋਂ ਲੋਕੀ ਜਾਲੀ ਕਾਰਡ ਬਣਾ ਕੇ ਜਦੋਂ ਇਸ ਤਰ੍ਹਾਂ ਨਿਕਲਦੇ ਆ, ਕੀ ਲੱਗਦਾ ਇਹ ਚੀਜ਼ ਸਹੀ ਹੈ?
ਬਹੁਤ ਗਲਤ ਹੈ। ਜੋ ਇਦਾਂ ਜਾਲੀ ਕਾਰਡ ਦਿਖਾਉਂਦੇ, ਮੇਰੇ ਹਿਸਾਬ ਨਾਲ ਉਹਨਾਂ ਦਾ ਚਲਾਨ ਕੱਟਣੇ ਚਾਹੀਦੇ ਆ।
ਕਿਉਂਕਿ ਕਿਤੇ ਨਾ ਕਿਤੇ ਪ੍ਰੈਸ ਜਿਹੜਾ ਹੈ, ਚੌਥਾ ਪਿੱਲਰ ਪ੍ਰੈਸ ਨੂੰ ਕਿਹਾ ਜਾਂਦਾ। ਜਦੋਂ ਇਸ ਤਰ੍ਹਾਂ ਪ੍ਰੈਸ ਬਦਨਾਮ ਹੋਣ ਲੱਗ ਜੀ ਤੇ ਪ੍ਰੈਸ ਦੀ ਅਹਿਮੀਅਤ ਤੁਹਾਨੂੰ ਨਹੀਂ ਲੱਗਦਾ ਖਤਮ ਹੋ ਜਾਏਗੀ?
ਬਿਲਕੁਲ ਖਤਮ ਹੋ ਜਾਏਗੀ। ਇਸ ਕਰਕੇ ਜੋ ਇਹਨਾਂ ਦੀ ਬਣਦੀ ਕਾਰਵਾਈ ਇਹਨਾਂ ਤੇ ਕਰਨੀ ਚਾਹੀਦੀ ਹੈ। ਜੋ ਡਾਕੂਮੈਂਟ ਇਹਨਾਂ ਕੋਲ ਪੂਰੇ ਨਹੀਂ, ਉਹਦਾ ਚਲਾਨ ਕੱਟਣਾ ਚਾਹੀਦਾ ਹੈ। ਤੇ ਮੇਰੇ ਹਿਸਾਬ ਨਾਲ ਤਾਂ ਇਦਾਂ ਦੇ ਬੰਦੇ ਦੀ ਸਖਤ ਕਾਰਵਾਈ ਕਰਕੇ ਤੇ ਪਰਚਾ ਦੇਣਾ ਚਾਹੀਦਾ।
ਸੋ ਆਮ ਲੋਕਾਂ ਦੇ ਵਿਊ ਵੀ ਜਿਹੜੇ ਲਿੱਤੇ ਆ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਇਸ ਤਰ੍ਹਾਂ ਦੇ ਵਿਅਕਤੀ ਉੱਤੇ ਜਿਹੜਾ ਆ ਪਰਚਾ ਦਰਜ ਕਰ ਦੇਣਾ ਚਾਹੀਦਾ ਤਾਂ ਕਿ ਪੱਤਰਕਾਰਾਂ ਦੀ ਜਿਹੜੀ ਛਵੀ ਹੈ ਉਹ ਖਰਾਬ ਨਾ ਹੋਵੇ।
ਅਮਰਜੀਤ।
ਹਾਂਜੀ ਹਾਂਜੀ।
ਕਿੱਥੇ ਰਹਿਣਾ ਕਾਕੇ?
ਕਵਰ ਕਰੋ।
ਇੱਧਰ ਆ ਕੇ
ਆਪਣਾ ਪੂਰਾ ਐਡਰੈਸ ਲਿਖਾਉਣਾ।
ਆਪਣੇ ਮਕਾਨ ਨੰਬਰ ਲਿਖਾਓ।
ਭਾਜੀ, ਘਰ ਦਾ ਐਡਰੈਸ ਆ ਗੋਰਸੀਆਂ ਪੀਰਾਂ ਪਿੰਡ ਆ।
ਕਾਕਾ, ਮੈਨੂੰ ਸਹੀ ਦਿਖਾ ਕਿਹੜਾ ਵਾ।
ਭਾਜੀ, ਉਹੀ ਕਹਿੰਦਾ, ਗੋਰਸੀਆਂ ਪੀਰਾਂ ਪਿੰਡ ਆ ਆਪਣਾ।
ਬੀਬੀਓ।
ਹਾਂਜੀ।
ਗੋਰਸੀਆਂ।
ਗੋਰਸੀਆਂ ਪੀਰਾਂ, ਨੂਰ ਮਹਿਲ ਕੋਲ।
ਗੋਰਸੀਆਂ ਪੀਰਾਂ।
ਹਾਂਜੀ ਹਾਂਜੀ।
ਜ਼ਿਲ੍ਹਾ ਜਲੰਧਰ ਹੀ ਆ ਨਾ?
ਜੀ।
ਠੀਕ ਹੈ ਭਾਜੀ, ਲਾਇਸੈਂਸ ਤੁਹਾਡਾ ਕਿੱਥੇ ਆ?
ਲਾਇਸੈਂਸ ਪਰ ਕੈਮਰਾ ਕਿੱਟ ਪਿਆ।
ਹੈਂ?
ਕੈਮਰਾ ਕਿੱਟ 'ਚ ਪਿਆ।
ਉਹ ਛੱਡ, ਤੇਰੇ ਕੋਲ ਹੈਗਾ?
ਨਹੀਂ ਨਹੀਂ ਆ।
ਉੱਥੇ ਦਿਖਾ ਦਿਓ ਤੁਸੀਂ ਕੋਰਟ ਦੇ ਵਿੱਚ, ਠੀਕ ਆ?
ਠੀਕ ਹੈ ਭਾਈ।
ਆ ਚੱਕੋ ਲਾਇਸੈਂਸ। ਤੇ ਦੂਜਾ ਹੈਗਾ ਆਪਣੇ ਸੀਟ ਬੈਲਟਾਂ ਵੀ ਲਾਈਆਂ ਤੁਸੀਂ?
ਭਾਜੀ, ਮੇਰੇ ਲੱਗੀ ਸੀਗੀ, ਉਹਦੇ ਕਰਕੇ ਬਾਂਹ ਦੇ ਕਰਕੇ।
ਚਲੋ ਉਹ ਬਿਮਾਰ, ਉਹ ਛੱਡਤਾ। ਰੈਡ ਰੈਡ ਲਾਈਟ 'ਚ ਵੀ ਆਏ ਤੁਸੀਂ?
ਭਾਜੀ, ਗ੍ਰੀਨ ਲਾਈਟ ਜਦੋਂ ਹੋਈ ਉਦੋਂ ਹੀ ਆਇਆ ਮੈਂ।
ਇੰਸ਼ੋਰੈਂਸ ਹੈਗੀ ਤੁਹਾਡੇ ਕੋਲ?
ਹਾਂਜੀ ਹਾਂਜੀ।
ਦਿਖਾਓ ਕਿੱਥੇ ਆ।
ਭਾਜੀ, ਸਾਰਾ ਸਮਾਨ ਹੀ ਉਹਦੇ ਵਿੱਚ, ਆਪਾਂ ਤੁਹਾਨੂੰ ਆਰਸੀ ਦਿਖਾ।
ਕੋਈ ਨਹੀਂ, ਉੱਥੇ ਦਿਖਾ ਦੇ ਸਾਰਾ ਕੁਝ।
ਹਾਂਜੀ ਹਾਂਜੀ, ਸਾਰਾ ਕੁਝ ਦਿਖਾ।
ਵਿਦਆਊਟ ਔਰ ਸਾਈਡ ਫੜ ਇੰਸ਼ੋਰੈਂਸ।
ਉਹਦਾ ਭਾਜੀ ਹੈਲਪ ਲੈ ਕੇ ਤਾਂ ਮੈਂ ਉਹਦਾ ਇਲਾਜ ਕਰਾਇਆ ਭਾਜੀ।
ਕੋਈ ਗੱਲ ਨਹੀਂ, ਕੋਈ ਨਹੀਂ।
ਸਰ, ਜਿਹੜਾ ਕਾਰਡ ਦਿਖਾ ਕੇ ਮਿਸਬੀਹੇਵ ਕੀਤਾ ਗਿਆ, ਕਿ ਉਹਦਾ ਵੀ ਚਲਾਨ ਕੱਟਿਆ ਜਾਏਗਾ ਮਿਸਬੀਹੇਵ ਦਾ?
ਹਾਂਜੀ ਹਾਂਜੀ, ਉਹਦਾ ਵੀ ਹੋਇਆ।
ਸਰ, ਦੋ ਨੰਬਰ ਦਾ ਏਰੀਆ ਪੈਂਦਾ, ਕਿ ਤੁਹਾਡੇ ਵੱਲੋਂ ਡਿਵੀਜ਼ਨ ਨੰਬਰ ਦੋ ਦੇ ਵਿੱਚ ਐਸਐਚਓ ਸਾਹਿਬ ਨੂੰ ਫੋਨ ਕਰਕੇ ਦੀ ਅਰੈਸਟ ਪਾਈ ਜਾਏਗੀ ਕਿ ਐਤਕੀ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ?
ਨਹੀਂ, ਇੱਕ ਵਾਰੀ ਭਾਜੀ ਵਾਰਨਿੰਗ ਦੇ ਦਿੰਦੇ, ਕੀ ਪਤਾ ਉੱਥੇ ਕੋਈ ਮ- ਵੀ ਮਾੜਾ ਮੋਟਾ ਕੋਈ ਉੱਥੇ ਲੱਗਾ ਨਾ ਹੋਵੇ ਦਫ਼ਤਰ। ਹਾਂਜੀ, ਮੋਬਾਈਲ ਨੰਬਰ ਦਿਖਾਓ ਭਾਜੀ। ਕਹਿੰਦਾ
ਪਚਾਨਵੇਂ ਨੌ ਸੌ ਚੌਵੀ।
ਪਚਾਨਵੇਂ।
ਨੌ ਸੌ ਚੌਵੀ।
ਹਾਂਜੀ।
ਉਣੱਤਰ ਤਿੰਨ ਚੁਤਾਲੀ।
ਉਣੱਤਰ।
ਤਿੰਨ ਚੁਤਾਲੀ।
ਉਹ ਤੇਰੇ ਭਰਾ ਉਹ ਦੀ ਬਾਂਹ ਟੁੱਟੀ ਆ ਕਰਕੇ ਤੇਰੇ ਮੈਂ ਦਰਗੁਜ਼ਰ ਕਰਤਾ, ਨਹੀਂ ਮੈਂ ਤੈਨੂੰ ਥਾਣੇ ਉੱਥੇ ਪਹੁੰਚਾਉਣ ਭੇਜਣਾ ਸੀ ਉੱਥੇ।
ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਬਾਰ-ਬਾਰ ਕਿਹਾ ਜਾਂਦਾ ਹੈ ਕਿ ਮੁਲਾਜ਼ਮ ਜਿਹੜੇ ਆ ਸਖਤ ਦੀ ਸਖਤੀ ਜਿਹੜੀ ਵਰਤਦੇ ਹੋਏ ਨਜ਼ਰ ਆਉਂਦੇ ਆ, ਪਰ ਅੱਜ ਜਿਹੜਾ ਇਹ ਆ ਅ, ਜਿਹੜੇ ਆਪਣੇ ਏਐਸਆਈ ਸਾਹਿਬ ਹੈ ਹਰਪ੍ਰੀਤ, ਉਹਨਾਂ ਨੇ ਇੱਕ ਨਵੀਂ ਜਿਹੜੀ ਛਵੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜੀ ਸਾਹਮਣੇ ਦਿੱਤੀ ਹੈ, ਰੱਖੀ ਹੈ ਕਿ ਵਿਅਕਤੀ ਦਾ ਜਿਹੜੇ ਨਾਲ ਦੇ ਜਿਹੜੇ ਸੱਟ ਲੱਗੀ, ਇਸ ਕਰਕੇ ਇਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਉੱਤੇ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਾ ਰਿਹਾ, ਕਿਸ ਤਰ੍ਹਾਂ ਦਾ ਕੋਈ ਅਰੈਸਟ ਨਹੀਂ ਤੁਹਾਨੂੰ ਕਰਵਾ ਰਿਹਾ, ਪਰ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦਾ ਪ੍ਰਸ਼ਾਸਨ ਨੂੰ ਜਿਹੜਾ ਆ ਨਾ ਧਮਕਾਇਆ ਜਾਵੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹੁਣ ਜਿਹੜਾ ਚਲਾਨ ਭਰਿਆ ਜਾ ਰਿਹਾ।
ਤੇ ਤੁਹਾਡਾ ਆਪਣੇ ਡਰਾਈਵਰ ਸਾਹਿਬ ਦਾ ਉਹ ਦਾ ਪੋਲਿਊਸ਼ਨ ਦਾ ਜਿਹੜਾ ਮੇਨ ਹੈ ਤੁਹਾਡੇ, ਉਹ ਤੇ ਭਾਜੀ ਨਾਲ ਕਰਦਾ ਮੈਂ। ਬਾਕੀ ਜਿਹੜਾ ਤੁਹਾਡੇ ਕੋਲ ਹੈਗਾ ਉਹ ਦਿਖਾ ਦਿਓ।
ਆ ਠੰਡੇ ਫੜ ਲਓ ਯਾਰ, ਗਰਮ ਹੋ ਜਾਣੇ ਜੀ।
ਇਦਾਂ ਨਹੀਂ ਕਿ ਜੇ ਨਾ ਮਾੜਾ ਜੇ ਪ੍ਰੈਸ ਦੇ ਵਿੱਚ ਨਹੀਂ ਕਿਸੇ ਕਹੀਦਾ ਨਹੀਂ ਹੁੰਦਾ, ਤੂੰ ਤੁਸੀਂ ਬਾਕੀਆਂ ਦਾ ਵੀ ਵਿਵਹਾਰ ਖਰਾਬ ਕਰਦਾ ਯਾਰ, ਦੂਜੇ ਪ੍ਰੈਸ ਰਿਪੋਰਟਰ ਆ।
ਉਹਨਾਂ ਪੀ ਲਿਆ ਦੋਵਾਂ ਪੀਣਾ।
ਭਾਜੀ, ਮੈਂ ਪ੍ਰੈਸ ਰਿਪੋਰਟਰ ਨਹੀਂ, ਮੈਂ ਸਿਰਫ ਤੁਹਾਨੂੰ ਕਾਰਡ ਹੀ ਦਿਖਾਇਆ ਕਿ ਮੈਂ ਉੱਥੇ ਕੰਮ ਕਰਦਾ।
ਨਾ ਕਾਰਡ ਫਿਰ ਇਹਦਾ ਮਤਲਬ ਕੀ ਹੋਇਆ, ਮੈਨੂੰ ਦੱਸ ਦਿਓ।
ਉਦੋਂ ਤੋਂ ਆਖਨੇ ਵੀਰੇ ਮੈਂ ਕੈਮਰਾਮੈਨ ਆ ਮੈਂ।
ਉਦਾਂ ਕਹਿੰਦੇ ਕੈਮਰਾਮੈਨ ਆ, ਉਹ ਤਾਂ ਕਾਰਡ ਹੀ ਤਾਂ ਭੱਜ ਕੇ ਕੱਢ ਕੇ ਲਿਆਇਆ ਜਿੱਦਾਂ ਵੀ ਪਤਾ ਨਹੀਂ।
ਭਾਜੀ, ਉਹ ਭਾਜੀ ਉਹਨਾਂ ਨੇ ਮੇਰੇ ਤੋਂ ਫੜ ਲਿਆ, ਮੈਂ ਸਿਰਫ ਉਹਨਾਂ ਨੂੰ ਹੀ ਦਿਖਾਇਆ ਸਿਰਫ। ਉਹ ਲੈ ਕੇ ਆਏ ਨਾ ਖੋ ਕੇ ਤੁਹਾਡੇ ਕੋਲ।
ਆ ਭਾਜੀ ਪਾਏ ਹੋਏ ਦੀ ਫੋਟੋ। ਸਤਪਾਲ, ਸਤਪਾਲ ਭਾਈ ਤੁਹਾਨੂੰ ਕਿਹਾ ਮੈਂ।
ਆ ਲੱਗਾ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇਸ ਹਿਸਾਬ ਨਾਲ ਜਿਹੜਾ ਚਲਾਨ ਕੱਟਿਆ ਉਹ ਲੜਕੇ ਨੂੰ ਹੁਣ ਦਿੱਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ ਲੜਕੇ ਦੇ ਨਾਲ, ਪਰ ਦੁਬਾਰਾ ਇਸ ਤਰ੍ਹਾਂ ਆ ਕੇ ਕਿਸੇ ਨੂੰ ਰੋਬ ਮਾਰਿਆ ਜਾਏਗਾ ਆਪਣੇ ਪ੍ਰੈਸ ਦੇ ਕਾਰਡ ਦੇ?
ਭਾਜੀ ਭਾਜੀ ਉਹਨਾਂ ਨੂੰ ਪੁੱਛੋ, ਮੈਂ ਰੋਬ ਕੋਈ
ਤੁਹਾਡਾ ਕਾਰਡ ਵੀ ਐਕਸਪਾਇਰ ਆ, ਤੁਹਾਨੂੰ ਇੰਨਾ ਪਤਾ?
ਭਾਜੀ, ਐਕਸਪਾਇਰ ਹੀ ਆ ਮੈਂ।
ਐਕਸਪਾਇਰ ਆ ਨਾ, ਤੇ ਫਿਰ ਗਲਤੀ ਮੰਨਦੇ ਹੋ ਆਪਣੀ?
ਹਾਂਜੀ ਹਾਂਜੀ ਭਾਜੀ।
ਸੋ ਇੱਕ ਹੋਰ ਬੇਨਤੀ ਹੈ, ਜਦੋਂ ਵੀ ਦੁਬਾਰਾ ਆਪਣੇ ਕਿਸੇ ਜਿਹੜੇ ਤੁਹਾਡੇ ਸੀਨੀਅਰ ਹੈ ਜਾਂ ਜੋ ਵੀ ਨੇ ਜਿਨ੍ਹਾਂ ਦਾ ਕਾਰਡ ਆ, ਉਹਨਾਂ ਨੂੰ ਕਹੀਓ ਕਿ ਡੀਸੀ ਸਾਹਿਬ ਦੇ ਸਾਈਨ ਨਹੀਂ ਅੱਗੇ ਤੋਂ ਕਰਾਣੇ, ਆਪਣੇ ਕਰਕੇ ਦੇਣੇ, ਨਾਲ ਮੋਹਰ ਲਾ ਕੇ ਦੇਣੀ ਹੈ। ਠੀਕ ਹੈ ਜੀ?
ਠੀਕ ਹੈ ਭਾਜੀ, ਠੀਕ।
ਸੋ ਇੱਥੇ ਜਿਹੜੇ ਮੁਲਾਜ਼ਮ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਰਪ੍ਰੀਤ ਜੀ, ਇੱਕ ਮਿੰਟ
ਹਾਂਜੀ ਹਾਂਜੀ ਭਾਜੀ।
ਘੁੰਮਿਓ ਸਰ ਮਾੜਾ ਜਿਹਾ ਇੱਧਰ ਨੂੰ।
ਇੱਕ ਮਿੰਟ
ਹਾਂਜੀ ਸਰ, ਤੁਹਾਡੇ ਵੱਲੋਂ ਜਿਹੜੀ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਭਾਜੀ, ਇਹਨਾਂ ਦਾ ਜਿਹੜਾ ਬ- ਬਣਦਾ ਚਲਾਨ ਇਹਨਾਂ ਦਾ ਕੀਤਾ ਗਿਆ ਜੀ। ਇਹਨਾਂ ਕੋਲ
ਕਿਹੜੇ ਕਿਹੜੇ ਸਰ ਐਕਟ ਲਾਏ ਗਏ, ਕਿਹੜੇ ਕਿਹੜੇ ਚਲਾਨ ਕੱਟਿਆ ਗਿਆ?
ਇਹਦੇ ਕੋਲ ਭਾਜੀ ਇੱਕ ਲਾਇਸੈਂਸ ਵੀ ਆਣੀ ਸੀ ਇਹਦੇ ਕੋਲ, ਨਾ ਇੱਥੇ ਕੋਈ ਇੰਸ਼ੋਰੈਂਸ ਸੀਗਾ ਤੇ ਨਾ ਪੋਲਿਊਸ਼ਨ ਸੀ, ਉਹਨਾਂ ਚਲਾਨ ਕੀਤਾ ਗਿਆ।
ਤੇ ਸਰ, ਜਿਹੜਾ ਪ੍ਰੈਸ the I card ਦਿਖਾਇਆ ਗਿਆ, ਉਹਦੇ ਬਾਰੇ ਸਰ ਕੁਝ ਕਹਿਣਾ ਚਾਹੋਗੇ ਤੁਸੀਂ? ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਭਾਜੀ, ਇਹਨਾਂ ਨੂੰ ਇਹ ਆ ਵੀ ਇਦਾਂ ਕਰਕੇ ਜ- ਜਿੱਦਾਂ ਹੁਣ ਪ੍ਰੈ- ਪ੍ਰੈਸ ਦਾ ਨਾਂ ਲੈ ਕੇ ਜਾਣੀ ਕਿ, ਠੀਕ ਹੈ ਨੀ, ਇਹ ਬਾਕੀਆਂ ਦਾ ਵੀ ਬਾਕੀਆਂ ਨੂੰ ਬਦਨਾਮ ਕਰਦੇ ਪ੍ਰੈਸ ਰਿਪੋਰਟਰਾਂ ਨੇ। ਬਾਕੀ ਜਿਹੜੇ ਸਾਰੇ ਪ੍ਰੈਸ ਰਿਪੋਰਟਰ, ਸਾਰੇ ਮੁਲਾਜ਼ਮਾਂ ਪੁਲਿਸ ਦਾ ਸਹਿਯੋਗ ਦਿੰਦੇ ਬਹੁਤ ਜ਼ਿਆਦਾ, ਠੀਕ ਹੈ ਨੀ। ਇਹਨਾਂ ਨੂੰ ਚਾਹੀਦਾ ਨੇ ਵੀ ਉਹਨਾਂ ਦਾ ਵਿਹਾਰ ਖਰਾਬ ਕਰਦੇ ਬਹੁਤ ਜ਼ਿਆਦਾ।
ਸੋ ਦੇਖ ਸਕਦੇ ਹੋ ਕਿ ਜਦੋਂ ਏਐਸਆਈ ਹਰਪ੍ਰੀਤ ਜੀ ਨਾਲ ਗੱਲਬਾਤ ਹੋਈ, ਉੱਥੇ ਹੀ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਅ, ਬਾਕੀ ਪ੍ਰੈਸ ਰਿਪੋਰਟਰ ਦੀ ਜਿਹੜੀ ਛਵੀ ਹੈ ਉਹ ਵੀ ਖਰਾਬ ਹੁੰਦੀ ਹੈ। ਸੋ ਇਸ ਤਰ੍ਹਾਂ ਜਿਹੜੇ ਨਕਲੀ ਕਾਰਡ ਬਣਾ ਕੇ ਜੇ ਕੋਈ ਆਂਦਾ ਹੈ ਤੇ ਇਸ ਤਰ੍ਹਾਂ ਦਾ ਜਿਹੜਾ ਵਿਅਕਤੀ ਨੂੰ ਕਦੀ ਕਿਸੇ ਨਾਲ ਬਹਿਸ ਨਹੀਂ ਕਰਨੀ ਚਾਹੀਦੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਏਡੀਸੀਪੀ ਗੁਰਬਾਜ਼ ਜੀ ਨੇ ਜਿਹੜਾ ਹੁਣ ਐਕਸ਼ਨ ਦੇ ਵਿੱਚ ਜਿਹੜਾ ਆ ਗਏ ਹੈ, ਉੱਥੇ ਹੀ ਉਹਨਾਂ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਹੈ ਕਿ ਜਿਹੜੇ ਜਾਲੀ ਪੱਤਰਕਾਰ ਜਿਹੜੇ ਆਂਦੇ ਆ, ਜਿਹੜੇ ਇਸ ਤਰ੍ਹਾਂ ਦੇ ਅ, ਜਿਨ੍ਹਾਂ ਕੋਲ ਕੋਈ ਕਾਰਡ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਨੌਲੇਜ ਨਹੀਂ ਹੈਗੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਨ੍ਹਾਂ ਦੇ ਇੱਕ ਸਟਾਰ ਲੱਗਾ ਹੁੰਦਾ ਉਹਨਾਂ ਨੂੰ ਏਐਸਆਈ ਕਹਿੰਦੇ ਆ, ਕਿਸ ਤਰ੍ਹਾਂ ਦੀ ਕੋਈ ਨੌਲੇਜ ਨਹੀਂ ਹੈਗੀ ਤੇ ਪ੍ਰੈਸ ਦੇ ਕਾਰਡ ਦਿਖਾਉਂਦੇ ਆ, ਇਸ ਤਰ੍ਹਾਂ ਦੇ ਵਿਅਕਤੀਆਂ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ। ਸੋ ਬੜੀ ਸਰਾਹਨਾ ਕਰਦੇ ਆ ਲੋਕੀ ਵੀ ਜਿਹੜੇ ਬਹੁਤ ਖੁਸ਼ ਨੇ ਏਡੀਸੀਪੀ ਟ੍ਰੈਫਿਕ ਤੋਂ। ਉੱਥੇ ਹੀ ਆਮ ਜਨਤਾ ਦੇ ਜਦੋਂ ਵਿਊ ਲਿੱਤੇ ਗਏ, ਉਹ ਵੀ ਬਹੁਤ ਖੁਸ਼ ਸੀਗੇ ਤੇ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਜਿਹੜੀ ਪੱਤਰਕਾਰ ਜਿਹੜੀ ਛਵੀ ਖਰਾਬ ਹੋ ਰਹੀ ਹੈ, ਜਲਦ ਤੋਂ ਜਲਦ ਸਾਡਾ ਕਹਿਣਾ ਇਹੀ ਹੈ ਏਡੀਸੀਪੀ ਸਾਹਿਬ ਨੂੰ ਕਿ ਇਸ ਤਰ੍ਹਾਂ ਜਿਹੜੇ ਚਲਾਨ ਕੱਟ ਕੇ ਇਹਨਾਂ ਦੇ ਜਿਹੜੇ ਕਾਰਡ ਆ ਜ਼ਬਤ ਕੀਤੇ ਜਾਣ ਤੇ ਬਣਦੀ ਜਿਹੜੀ ਕਾਰਵਾਈ ਹੈ ਕੀਤੀ ਜਾਵੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾਮੈਨ ਰਾਮਕ੍ਰਿਸ਼ਨ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।